ਹੈਲੋ ਜੀ, ਕੱਲ੍ਹ ਦਾ ਜੋ ਸਟੇਟਸ ਤੁਸੀਂ ਸਾਰਿਆਂ ਨੇ ਦੇਖਿਆ ਹੋਏਗਾ ਕਿ ਕੁਝ ਲਾਈਨਾਂ ਮੈਂ ਜਿਹੜੀਆਂ ਲਿਖੀਆਂ ਨੇ, ਉਹ ਲਾਈਨਾਂ ਵਾਕਈ ਇੱਕ ਹਕੀਕਤ ਹੈ। ਕਹਿੰਦੇ ਨੇ ਕਿ ਕੁਛ ਕੁਛ ਰਿਸ਼ਤੇ ਇਸ ਤਰ੍ਹਾਂ ਦੇ ਮਜਬੂਰ ਹੋ ਜਾਂਦੇ ਨੇ ਕਿ ਚਾਹ ਕੇ ਵੀ ਉਹਨਾਂ ਨੂੰ ਛੱਡ ਨਹੀਂ ਅਸੀਂ ਸਕਦੇ ਅਤੇ ਛੱਡ ਕੇ ਵੀ ਉਹਨਾਂ ਨੂੰ ਚਾਹ ਨਹੀਂ ਸਕਦੇ। ਬਹੁਤ ਟਾਈਮ ਬਾਅਦ, ਬਹੁਤ ਟਾਈਮ ਬਾਅਦ, ਮੈਕਸੀਮਮ I think ਕਿ ਪੰਜਵਾਂ ਸਾਲ ਕੰਪਲੀਟ ਅੱਧੇ ਹੋਣਾ ਹੈ, ਅੱਧ ਰਹਿ ਗਿਆ ਪੰਜਵੇਂ ਸਾਲ ਦਾ। ਅਤੇ ਮੈਂ ਆਪਣੀ ਮੰਮਾ ਦੇ ਘਰ ਗਈ ਸੀ ਮਿਲਣ ਲਈ ਉਹਨਾਂ ਨੂੰ। ਅਤੇ ਮੇਰੀ ਮੰਮਾ ਨੇ ਮਤਲਬ ਮੈਨੂੰ ਬਹੁਤ ਵਧੀਆ ਮਿਲੇ, ਮੇਰੇ ਨਾਲ ਗਲੇ ਲੱਗੇ, ਆਪਣਾ ਥੋੜ੍ਹਾ ਉਹਨਾਂ ਨੇ ਪਿਆਰ ਜਤਾਇਆ ਔਰ ਫਿਰ ਆਇਆਂ ਨੂੰ ਜੀ ਆਇਆਂ ਜਿਹੜਾ ਵੀ ਲੋਕਾਂ ਦੇ ਪ੍ਰਤੀ ਹੁੰਦਾ, ਪਾਣੀ, ਚਾਹ, ਇਹ ਚੀਜ਼ਾਂ ਦਾ ਸਿਸਟਮ ਕੀਤਾ। ਪਰ ਗੱਲ ਕਿੱਥੇ ਆਣ ਕੇ ਮੁੱਕ ਜਾਂਦੀ ਹੈ ਕਿ ਹਰ ਕੋਈ ਅੱਜ ਦੇ ਟਾਈਮ ਦੇ ਵਿੱਚ ਕੁਛ ਘਰ ਦੇ ਵਿੱਚ ਕੋਈ ਇਹੋ ਜਿਹੇ ਜੀਅ ਵੀ ਆ ਜਾਂਦੇ ਨੇ ਕਿ ਜਿਨ੍ਹਾਂ ਦਾ ਖੌਫ ਉਹਨਾਂ ਦੇ ਅੰਦਰ ਪੈ ਜਾਂਦਾ, ਜਿਨ੍ਹਾਂ ਦਾ ਡਰ ਉਹਨਾਂ ਦੇ ਅੰਦਰ ਪੈ ਜਾਂਦਾ, ਅਤੇ ਉਹ ਡਰ ਜਿਹੜਾ ਵਾ ਕਿ ਕਦੀ ਨਿਕਲ ਨਹੀਂ ਸਕਦਾ। ਕਿ ਮਤਲਬ ਮੇਰੇ ਖੁਦ ਦੇ ਮੇਰੇ ਮੋਮ ਨੇ ਜਦੋਂ ਮੇਰੇ ਨਾਲ ਮਿਲੇ, ਗੱਲਬਾਤ ਕੀਤੀ, ਆਪਣਾ ਜੋ ਵੀ ਹੈ, ਚਲੋ ਮਾਵਾਂ ਧੀਆਂ ਦਾ ਦੁੱਖ ਸੁੱਖ ਹੁੰਦਾ, ਉਹ ਸਾਂਝਾ ਕੀਤਾ, ਹੈ ਨਾ। ਅਤੇ ਫਿਰ ਮੈਂ ਥੋੜ੍ਹੇ ਕੁ ਟਾਈਮ ਬਾਅਦ ਸੋਚਿਆ ਕਿ ਚਲੋ ਜੇ ਮੈਂ ਇਸ ਘਰ ਦੇ ਵਿੱਚ ਆਈ ਹਾਂ ਤਾਂ ਮੇਰਾ ਫਰਜ਼ ਬਣਦਾ ਇੱਕ ਛੋਟੀ ਆਪਣੀ ਲਗਾ ਲਓ ਨਨਾਣ ਹੋਣ ਦੇ ਨਾਤੇ ਜਾਂ ਭੈਣ ਹੋਣ ਦੇ ਨਾਤੇ ਫਰਜ਼ ਬਣਦਾ ਕਿ ਮੈਂ ਆਪਣੇ ਵੀਰ ਨੂੰ ਵੀ ਮਿਲਾਂ। ਅਤੇ ਪਰ ਕਿਤੇ ਨਾ ਕਿਤੇ ਅੱਜ ਮੇਰਾ ਵੀਰ ਵੀ ਮਜਬੂਰ ਹੈ। ਉਹ ਚਾਹ ਕੇ ਵੀ ਕਦੀ ਨਹੀਂ ਚਾਹੇਗਾ ਕਿ ਉਹ ਆਪਣੀ ਭੈਣ ਨੂੰ ਛੱਡੇ, ਪਰ ਸ਼ਾਇਦ ਘਰ 'ਚ ਕਲ੍ਹਾ ਕਲੇਸ਼ ਨਾ ਪਵੇ, ਇਸ ਕਾਰਨ ਉਹ ਮਜਬੂਰ ਹੋ ਚੁੱਕਿਆ। ਅਤੇ ਫਿਰ ਜਦੋਂ ਮਤਲਬ ਇੱਕ ਕਹਿੰਦੇ ਨੇ ਭਾਬੀਆਂ, ਕਹਿੰਦੇ ਨੇ ਭਾਬੀਆਂ ਤੇ ਮਾਵਾਂ ਵਰਗੀਆਂ ਹੁੰਦੀਆਂ ਨੇ ਅਤੇ ਮਾਵਾਂ ਦੇ ਰਿਸ਼ਤੇ ਭਾਬੀਆਂ ਸਮਝਦੀਆਂ ਨੇ। ਪਰ ਇੱਥੇ ਅੱਜ ਥੋੜ੍ਹਾ ਜਿਹਾ ਮੈਂ ਤੁਹਾਨੂੰ ਗਲਤ ਕਵਾਂਗੀ ਕਿ ਭਾਬੀਆਂ ਵੀ ਸਾਰੀਆਂ ਇੱਕ ਰਿਸ਼ਤਿਆਂ ਵਰਗੀਆਂ ਰਿਸ਼ਤਿਆਂ ਵਾਲੀਆਂ ਨਹੀਂ ਹੁੰਦੀਆਂ। ਘਰ 'ਚ ਇੱਕ ਜੀਅ ਦਾ ਜਦੋਂ ਮੁਖਤਾਰੀ ਪੈ ਜੇ ਨਾ, ਕਹਿੰਦੇ ਨੇ ਮੁਖਤਾਰ ਹੋਣਾ ਘਰ ਦਾ, ਠੀਕ ਹੈ, ਮੁੱਢ ਹੋਣਾ ਘਰ ਦਾ, ਅਤੇ ਜੇ ਅੱਜ ਉਹ ਮੁੱਢ ਨੀਵਾਂ ਪੈ ਜੇ ਅਤੇ ਦੂਜਾ ਮੁੱਢ ਤਿਆਰ ਹੋ ਜੇ ਨਾ, ਅਤੇ ਉੱਥੇ ਰਿਸ਼ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਬਚਦੇ ਨਹੀਂ ਆ, ਖਤਮ ਹੋ ਜਾਂਦੇ ਨੇ। ਮੇਰੀ ਖੁਦ ਦੀ ਜੋ ਮਤਲਬ ਮੇਰਾ ਤਾਂ ਹੁਣ ਉਹੀ ਗੱਲ ਆ ਗਈ ਕਿ ਤੁਹਾਨੂੰ ਬੋਲਾਂ ਵੀ ਤੇ ਕੀ ਬੋਲਾਂ, ਸ਼ਾਇਦ ਤੁਸੀਂ ਸਮਝਦਾਰ ਦਾ ਇਸ਼ਾਰਾ ਕਾਫੀ ਤੁਸੀਂ ਸਮਝ ਗਏ ਹੋਵੋਗੇ ਕਿ ਖੁਦ ਦੀ ਰਿਸਪੈਕਟ ਜਿਹੜੀ ਹੈ ਕਹਿੰਦੇ ਆਪਣੇ ਹੱਥ ਵਿੱਚ ਹੁੰਦੀ ਹੈ। ਪਰ ਮੈਨੂੰ ਲੱਗਦਾ ਹੈ ਕਿ ਜੇ ਆਪਣਾ ਕਿੰਨੇ ਸਾਲਾਂ ਬਾਅਦ ਇਨਸਾਨ ਜਾਵੇ ਅਤੇ ਰਿਸ਼ਤੇ ਜੇ ਬਚਦੇ ਤਾਂ ਉਹਨੂੰ ਬਚਾ ਸਕਦਾ ਹੈ ਉਹ। ਪਰ ਜੇ ਉਹੀਓ ਇਨਸਾਨ ਅਗਲੇ ਬੰਦੇ ਨੂੰ ਕਵੇ ਕਿ ਨਹੀਂ ਯਾਰ, ਤੂੰ ਮੇਰੇ ਲਈ ਇਹ ਚੀਜ਼ਾਂ ਨਹੀਂ ਇਫੈਕਟ ਰੱਖਦੀਆਂ, ਮੈਂ ਕੋਈ ਵੀ ਇਸ ਚੀਜ਼ ਨੂੰ ਨਹੀਂ ਮੰਨਦੀ, ਮੈਂ ਮਤਲਬ ਮੈਨੂੰ ਕੋਈ ਫਰਕ ਨਹੀਂ ਪੈਂਦਾ, ਅਤੇ ਮੈਨੂੰ ਲੱਗਦਾ ਕਿ ਉੱਥੇ ਇੱਕ ਵਾਰ ਜਿਹੜੀ ਇੱਕ ਆਸ ਰੱਖੀ ਹੁੰਦੀ ਨਾ, ਇੰਨੇ ਸਾਲਾਂ ਤੋਂ ਇੱਕ ਸ਼ਖਸ ਨੇ ਆਸ ਰੱਖੀ ਹੁੰਦੀ ਕਿ ਇੱਕ ਦਿਨ ਆਏਗਾ, ਮੈਂ ਜ਼ਰੂਰ ਇਸ ਬਾਰੇ ਸੰਪਰਕ ਕਰਾਂਗੀ, ਗੱਲਬਾਤ ਕਰਾਂਗੀ। ਤੇ ਜਦੋਂ ਉਹਦੀ ਖੁਦ ਦੀ ਆਸ ਉਹ ਚੀਜ਼ ਦੀ ਟੁੱਟ ਜਾਂਦੀ ਹੈ ਨਾ, ਅਗਲੇ ਦਾ ਵਿਊ, ਅਗਲੇ ਦਾ ਕੰਟੀਨਿਊਡ ਬੋਲਣਾ, ਅਗਲੇ ਦਾ ਹੰਕਾਰ ਦੇ ਨਾਲ ਬੋਲਣਾ, ਹੰਕਾਰ, ਤੁਹਾਨੂੰ ਪਤਾ ਹੈ ਹੰਕਾਰ ਜਿਹੜਾ ਹੁੰਦਾ ਨਾ ਇਨਸਾਨ ਦਾ, ਉਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਅੱਜ ਵੀ ਮਰਦਾ ਹੈ, ਉਹ ਕੱਲ੍ਹ ਵੀ ਮਰਦਾ ਤੇ ਸਦੀਆਂ ਲਈ ਮਰ ਜਾਂਦਾ ਤੇ ਮੁੜ ਕੇ ਕਦੀ ਉੱਠਣ ਨਹੀਂ ਦਿੰਦਾ। ਇੱਕ ਜਿਹੜਾ ਇਨਸਾਨ ਹੰਕਾਰਿਆ ਹੁੰਦਾ ਹੈ ਨਾ, ਸ਼ਾਇਦ ਉਹ ਹੰਕਾਰ ਨੋਟਾਂ ਦਾ ਵੀ ਹੋ ਸਕਦਾ ਹੈ, ਉਹ ਹੰਕਾਰ ਐਟੀਟਿਊਡ ਦਾ ਵੀ ਹੋ ਸਕਦਾ, ਉਹ ਹੰਕਾਰ ਮੁਖਤਾਰੀ ਦਾ ਵੀ ਹੋ ਸਕਦਾ ਕਿ ਅੱਜ ਮੈਂ ਮਤਲਬ ਘਰ ਦਾ ਮੋਢਾ, ਮੇਰੇ ਤਰੀਕੇ ਨਾਲ ਚੱਲਣਗੇ, ਮਤਲਬ ਮੈਨੂੰ ਪਤਾ ਕੀ ਸਹੀ ਹੈ, ਕੀ ਗਲਤ ਹੈ, ਤੇ ਉਹ ਬੰਦੇ ਨੂੰ ਲੈ ਡੁੱਬਦਾ। ਤੇ ਕਿਤੇ ਨਾ ਕਿਤੇ ਜਦੋਂ ਉਹ ਚੀਜ਼ਾਂ ਮੇਰੇ 'ਤੇ ਆਣ ਕੇ ਇਫੈਕਟ ਪਈਆਂ ਨੇ, ਤੇ ਮੈਨੂੰ ਲੱਗਾ ਕਿ ਨਹੀਂ, ਜੋ ਮੈਂ 5 ਸਾਲ ਪਹਿਲਾਂ ਸੋਚਦੀ ਸੀ, ਉਹ ਇੱਕ ਮੇਰਾ ਸ਼ਾਇਦ ਦਿਲ ਦੀ ਗੱਲ ਸੀ ਜਿਹੜੀ ਮੈਂ ਆਪਣੇ ਢਿੱਡ 'ਚ ਲੁਕਾਈ ਸੀ। ਤੇ ਜੇ ਅੱਜ ਉਹ ਗੱਲ ਨੂੰ ਇਹਨਾਂ ਨੇ ਗੱਲ 'ਤੇ ਹੀ ਸਕੈਚ ਹੀ ਮਾਰ ਦਿੱਤਾ ਕਿ ਨਹੀਂ ਜੀ, ਹੁਣ ਨਹੀਂ ਹੋ ਸਕਦਾ, ਖਤਮ। ਖਤਮ ਤੋਂ ਯਾਦ ਆਇਆ ਕਿ ਅੱਜ ਕੱਲ੍ਹ ਮਰਨ ਮਕਾਨ ਰਿਸ਼ਤੇ ਇਹ ਝੱਟ ਪੱਟ ਮੁੱਕ ਗਏ ਨੇ। ਦੇਖੋ ਜੀ, ਮਰਨ ਲਈ ਰੱਬ ਦਾ ਫੈਸਲਾ ਲੈਣਾ ਪਏਗਾ ਤੇ ਜੀਣ ਲਈ ਵੀ ਰੱਬ ਦਾ ਫੈਸਲਾ ਲਏਗਾ। ਇਨਸਾਨ ਫੈਸਲਾ ਨਹੀਂ ਕਰੇਗਾ ਕਿ ਇਹ ਮੇਰੇ ਲਈ ਮਰ ਗਿਆ ਤੇ ਮੈਂ ਉਹਦੇ ਲਈ ਮਰ ਗਿਆ। ਮੈਂ ਅੱਜ ਵੀ ਜਿੰਦਾ ਵਾਂ, ਮੈਂ ਰਿਸ਼ਤਿਆਂ ਲਈ ਜਿੰਦਾ ਵਾਂ। ਜੋ ਮਤਲਬ ਚੀਜ਼ ਇਫੈਕਟ ਉਹਨਾਂ ਨੇ ਮੇਰੇ 'ਤੇ ਪਾਈ, ਮਤਲਬ ਖੁਦ ਦੀ ਮੇਰੇ ਆਪਣੇ ਸਕੇ ਹੋ ਕੇ ਮੇਰੇ 'ਤੇ ਜੋ ਉਹਨਾਂ ਨੇ ਚੀਜ਼ ਇਫੈਕਟ ਪਾਈ ਹੈ, ਤੇ ਮੈਨੂੰ ਲੱਗਦਾ ਕਿ ਜਦੋਂ ਅੱਜ ਦੇ ਟਾਈਮ ਤੋਂ ਬਾਅਦ ਕਦੀ ਉਹ ਵਾਪਸ ਮੁੜ ਕੇ ਆਉਣਗੇ ਨਾ ਮੇਰੇ ਵੱਲ, ਕਦੀ ਵੀ ਆਉਣਗੇ। ਦੇਖੋ ਜੀ, ਲੋੜਾਂ ਤੇ ਪੈਂਦੀਆਂ ਹੀ ਪੈਂਦੀਆਂ ਨੇ, ਅੱਜ ਨਹੀਂ, ਕੱਲ੍ਹ ਨਹੀਂ, ਸਦੀਆਂ ਨੂੰ ਲੋੜਾਂ ਤੇ ਪੈਂਦੀਆਂ ਹੀ ਨੇ। ਪਰ ਮੈਂ ਜੋ ਉਹ ਚੀਜ਼ ਉਹਨਾਂ ਨੇ ਮੈਨੂੰ ਕਰਕੇ ਦਿਖਾਈ, ਇੱਕ ਖੜ੍ਹੇ ਹੋ ਕੇ ਆਮ ਤੌਰ 'ਤੇ ਮਤਲਬ ਅਗਲੇ ਨੂੰ 5 ਸਾਲ ਬਾਅਦ ਜੇ ਕੋਈ ਤੁਹਾਡੇ ਘਰ ਆ ਰਿਹਾ ਵਾ, ਚਲੋ ਮੈਂ ਤਾਂ ਬਹੁਤ ਦੂਰ ਦੀ ਗੱਲ, ਮੇਰਾ ਬੇਟਾ ਬੇਟੀ ਵੀ ਬਹੁਤ ਦੂਰ ਦੀ ਗੱਲ, ਜਿਸ ਬੱਚੀ ਨੇ ਜਨਮ ਲਿੱਤਾ ਉਹ ਆਪਣੀ ਨਾਨੀ ਘਰ 5 ਸਾਲ ਬਾਅਦ ਗਈ ਹੈ। ਜਿਸ ਬੱਚੀ ਨੇ ਵਿੱਦਿਆ, ਬਟ ਉਹਨੇ ਉਹਦਾ ਵੀ ਨਹੀਂ ਦੇਖਿਆ ਕਿ ਉਹ ਇੱਕ ਕੰਜਕ ਹੈ, ਉਸ ਕੰਜਕ ਨੇ ਇੰਨੇ ਟਾਈਮ ਬਾਅਦ ਸਾਡੇ ਘਰ ਆਈ ਹੈ ਤੇ ਅਸੀਂ ਉਸ ਕੰਜਕ ਨੂੰ ਮਤਲਬ ਲੋਕੀ ਪੂਜਦੇ ਆ, ਤੇ ਮੈਂ ਇਸ ਤਰ੍ਹਾਂ ਕਿਉਂ ਕਰ ਰਹੀ ਹਾਂ? ਮੈਨੂੰ ਲੱਗਦਾ ਕਿ ਜੋ ਮੈਂ ਉਹ ਮੇਰੇ ਨਾਲ ਉਹਨਾਂ ਨੇ ਜੋ ਕੀਤਾ, ਸ਼ਾਇਦ ਮੈਂ ਖੁੱਲ੍ਹ ਕੇ ਨਹੀਂ ਬੋਲ ਪਾ ਰਹੀ ਹਜੇ ਵੀ, ਕਿਉਂਕਿ ਮੈਨੂੰ ਤਾਂ ਸ਼ਰਮ ਆ ਰਹੀ ਹੈ, ਮੈਨੂੰ ਤਾਂ ਬਹੁਤ ਸ਼ਰਮ ਆ ਰਹੀ। ਮੈਂ ਕਹਿੰਦੀ ਕਿ ਜੋ ਉਹਨਾਂ ਨੇ ਮੇਰੇ ਨਾਲ ਕੀਤਾ, ਮੈਂ ਕਦੀ ਵੀ ਚਾਹ ਕੇ ਨਹੀਂ ਕਰਾਂਗੀ ਇੱਦਾਂ, ਕਦੀ ਵੀ ਨਹੀਂ ਚਾਹ ਕੇ ਕਰਾਂਗੀ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਹਜੇ ਵੀ ਸ਼ਰਮ ਬਾਕੀ ਹੈ ਕਿ ਇਹ ਮੇਰੇ ਖੁਦ ਦੇ ਸਕੇ ਭਰਾ ਦੀ ਵਾਈਫ ਹੈ।
ਮੈਨੂੰ ਹਜੇ ਵੀ ਸ਼ਰਮ ਬਾਕੀ ਹੈ ਕਿ ਜੋ ਮਤਲਬ ਮੇਰੇ ਮੰਮਾ ਨੇ ਸਾਨੂੰ ਸ਼ੁਰੂ ਤੋਂ ਸੰਸਕਾਰ ਦਿੱਤੇ ਨੇ ਕਿ ਕੋਸ਼ਿਸ਼ ਕਰੋ ਜੇ ਬਚਦੇ ਆ ਤਾਂ ਉਹਨਾਂ ਨੂੰ ਬਚਾਓ ਰਿਸ਼ਤਿਆਂ ਨੂੰ, ਉਹ ਚੀਜ਼ ਮੈਂ ਕਦੀ ਵੀ ਨਹੀਂ ਕਰਾਂਗੀ ਜਿਸ ਤਰ੍ਹਾਂ ਉਹਨੇ ਮੇਰੇ ਨਾਲ ਕੀਤਾ। ਦੇਖੋ ਪਰਿਵਾਰ ਫੇਸਬੁੱਕ ਜੀ, ਮੈਂ ਬਹੁਤ ਟਾਈਮ ਤੋਂ, ਬਹੁਤ ਹੀ ਟਾਈਮ ਤੋਂ ਆਪਣੇ ਅੰਦਰ ਇਹ ਗੱਲਾਂ ਮਤਲਬ ਦਬਾ ਕੇ ਰੱਖੀਆਂ। ਸ਼ਾਇਦ ਹਰ ਪਲ ਦੀ ਤਰ੍ਹਾਂ, ਹਰ ਟਾਈਮ ਦੀ ਤਰ੍ਹਾਂ ਇਸ ਗੱਲਾਂ ਨੂੰ ਮੈਂ ਰਿੱਝਦੀ ਆਪਣੇ ਅੰਦਰ ਲੈ ਕੇ। ਮੈਂ ਇੰਨਾ ਜ਼ਿਆਦਾ ਰਿੱਝਦੀ ਹਾਂ ਨਾ ਕਿ ਮੈਨੂੰ ਰੱਬ ਜੀ ਦਾ ਦਿੱਤਾ ਅੱਜ ਦੇ ਟਾਈਮ 'ਤੇ ਸਭ ਕੁਛ ਹੈ, ਪਰ ਕਿਤੇ ਨਾ ਕਿਤੇ ਜਿਸ ਤਿੰਨ ਚੀਜ਼ਾਂ ਦੀ ਕਮੀ ਸੀ ਨਾ, ਉਹ ਚੀਜ਼ਾਂ ਨੂੰ ਮੈਂ ਪ੍ਰਾਪਤ ਕਰਨਾ ਚਾਹੁੰਦੀ ਸੀ ਜਾਂ ਰਿਸ਼ਤਿਆਂ ਨੂੰ ਮਿਲਣਾ ਚਾਹੁੰਦੀ ਸੀ। ਪਰ ਜਦੋਂ ਹੁਣ ਮਾਵਾਂ ਤੇ ਕਦੀ ਵੀ ਨਹੀਂ ਚਾਹਣਗੀਆਂ ਕਿ ਧੀਆਂ ਸਾਡੇ ਵਿਹੜੇ ਨਾ ਵੜਨ, ਹੈ ਨਾ? ਮਾਵਾਂ ਤੇ ਹਮੇਸ਼ਾ ਚਾਹਣਗੀਆਂ, ਪਰ ਅੱਜ ਉਹ ਮਾਂ ਇੰਨੀ ਮਜਬੂਰ ਹੋ ਚੁੱਕੀ ਕਿ ਇੰਨਾ ਉਹਦੇ ਅੰਦਰ ਖੌਫ ਪੈ ਗਿਆ ਕਿ ਉਸ ਮਾਂ ਨੇ ਹੀ ਮੈਨੂੰ ਇੰਨੀ ਗੱਲ ਕਹਿ ਦਿੱਤੀ, "ਗੁੜੀਆ, ਤੁਸੀਂ ਹੁਣ ਜਾਓ।" ਦੇਖੋ, ਕਦੀ ਮਾਂ ਆਪਣੀ ਧੀ ਨੂੰ ਕਦੀ ਵੀ ਨਹੀਂ ਕਹੇਗੀ ਕਿ ਤੁਸੀਂ ਜਾਓ। ਕੀ ਪਤਾ ਕਿੰਨਾ ਕੁ ਉਹਦੇ ਅੰਦਰ ਖੌਫ ਪੈ ਚੁੱਕਿਆ, ਕਿੰਨਾ ਉਹਦੇ ਅੰਦਰ ਡਰ ਪੈ ਚੁੱਕਿਆ ਕਿ ਜਿਹੜਾ ਮਤਲਬ ਉਹ ਡਰੀ ਹੋਈ ਆ, ਉਹ ਔਰਤ ਇੰਨਾ ਡਰ ਚੁੱਕੀ ਹੈ ਕਿ ਉਹ ਆਪਣੀ ਧੀ ਨੂੰ ਮਤਲਬ ਕਹਿ ਰਹੀ ਨਹੀਂ। ਤੇ ਦੱਸੋ ਕਿਹੜੀ ਮਾਂ ਵਾ ਜਿਹੜੀ ਧੀਆਂ ਨੂੰ ਕਹਿੰਦੀ ਹੈ ਤੁਸੀਂ ਜਾਓ? ਮੈਂ ਮੰਨਦੀ ਅੱਜ ਮੇਰੇ ਕੁਛ ਪ੍ਰਾਈਵੇਸੀ ਰਿਸ਼ਤੇ, ਜਿਵੇਂ ਕਿ ਭੈਣਾਂ ਨੂੰ ਲਗਾ ਲਓ, ਤੇ ਉਹ ਕਿਤੇ ਨਾ ਕਿਤੇ ਮੇਰੀ ਜਦੋਂ ਵੀਡੀਓਜ਼ ਦੇਖਣਗੇ ਤੇ ਫਿਰ ਉਹਨਾਂ ਨੂੰ ਗੁੱਸਾ ਆਏਗਾ। ਤੇ ਪਰ ਉਹ ਭੈਣ ਜੀ, ਉਹ ਤੁਸੀਂ ਵੀ ਮੇਰੀ ਗੱਲ ਸੁਣ ਲਵੋ, ਬੜੀ ਦੇਰ ਹੋ ਗਈ ਆ, ਮੈਂ ਢਿੱਡ 'ਚ ਰਿੰਨ ਰਿੰਨ ਵੇਖ ਲਿਆ, ਮੈਂ ਢਿੱਡ 'ਚ ਰਿੱਝ ਰਿੱਝ ਵੇਖ ਲਿਆ, ਪਰ ਮੈਂ ਹੁਣ ਨਹੀਂ ਰਿੰਨ ਸਕਦੀ, ਮੈਂ ਹੁਣ ਨਹੀਂ ਬਰਦਾਸ਼ਤ ਕਰ ਸਕਦੀ, ਕਿਉਂਕਿ ਜਿਸ ਰਿਸ਼ਤੇ ਨੂੰ ਮੈਂ ਬਚਾਉਣ ਦੀ ਕੋਸ਼ਿਸ਼ ਕੀਤੀ, ਜੋ ਰਿਸ਼ਤਾ ਹੀ ਨਹੀਂ, ਮਤਲਬ ਉਹ ਰਿਸ਼ਤੇ ਦੇ ਅੰਦਰ ਇੱਕ ਪਰਸਨੈਲਿਟੀਜ਼ ਨਹੀਂ ਹੈਗੀ, ਉਹ 100 ਟੂ 100 ਮੂੰਹ 'ਤੇ ਦੇਖੋ, ਮੂੰਹ ਤੇ ਇੱਕ ਸ਼ਖਸ ਮੈਨੂੰ ਕਹਿ ਰਿਹਾ, ਅਸੀਂ ਤੁਹਾਡੇ ਭਾ ਦੇ ਮਰ ਗਏ ਹਾਂ। ਸਿਰਫ ਉਹ, ਮੇਰੇ ਵੀਰ ਨੇ ਨਹੀਂ ਕਿਹਾ ਜਾਂ ਮੇਰੀ ਮਾਂ ਨੇ ਨਹੀਂ ਕਿਹਾ, ਸਿਰਫ ਉਹ, ਉਹਦਾ ਮਤਲਬ ਸਮਝ ਗਏ ਮੁੱਢ ਕੌਣ ਹੈ ਸਿਰਫ। ਤੇ ਉਹਦੇ ਕਹਿਣ ਨਾਲ ਨਾ ਤੇ ਮੈਂ ਮਰ ਸਕਦੀ ਹਾਂ ਤੇ ਨਾ ਮੈਂ ਜੀ ਸਕਦੀ ਹਾਂ, ਕਿਉਂਕਿ ਇਹ ਮੇਰਾ ਸਿਰਫ ਪਰਮਾਤਮਾ ਦਾ ਹੱਕ ਹੈ ਕਿ ਮੈਂ ਕਦੋਂ ਜੀਣਾ ਹੈ, ਕਦੋਂ ਮਰਨਾ ਹੈ, ਕਦੋਂ ਕਿਸੇ ਨਾਲ ਮੈਂ ਵਰਤਣਾ ਹੈ, ਕਦੋਂ ਨਹੀਂ ਵਰਤਣਾ। ਤੇ ਫਿਰ ਮੇਰੇ ਵੀਰ ਜੀ ਨੂੰ, ਮੇਰੇ ਵੀਰ ਜੀ ਇੰਨੇ ਜ਼ਿਆਦਾ ਮਜਬੂਰ ਨੇ ਕਿ ਉਹ ਡਰੇ ਪਏ ਨੇ। ਉਹ ਡਰੇ ਇਸ ਤਰ੍ਹਾਂ ਪਏ ਨੇ ਕਿ ਹਾਏ, ਜੇ ਮੈਂ ਮਤਲਬ ਆਪਣੀ ਭੈਣ ਨੂੰ ਮਿਲਾਂਗਾ ਤੇ ਕਿਤੇ ਇਹ ਹੀ ਨਾ ਕਲੇਸ਼ ਕਰਨ ਲੱਗ ਪਏ, ਹੈ ਨਾ? ਤੇ ਉਹ ਇਸ ਲਈ ਵੀ ਡਰੇ ਪਏ ਨੇ ਕਿ ਦੇਖੋ ਜੀ, ਕਿਹੜਾ ਵੀਰ ਹੈ? ਤੁਸੀਂ ਦੱਸੋ ਮੈਨੂੰ, ਕਿਹੜਾ ਵੀਰ ਹੈ ਜਦੋਂ ਭੈਣ ਇੰਨੇ ਸਾਲਾਂ ਬਾਅਦ ਆਪਣੇ ਵੀਰ ਕੋਲ ਜਾਵੇ, ਠੀਕ ਹੈ, ਤੇ ਵੀਰ ਨੂੰ ਬਾਹਰੋਂ ਬਾਹਰ ਕੰਟਰੈਕਟ ਕੀਤਾ ਜਾਵੇ ਕਿ ਤੁਸੀਂ ਅਜੇ ਘਰੇ ਨਾ ਆਣਾ, ਭੈਣ ਤੁਹਾਡੀ ਆ ਚੁੱਕੀ ਹੈ। ਤੇ ਦੱਸੋ ਉਹ ਕਿਹੜਾ ਵੀਰ ਹੈ ਜਿਹੜਾ ਆਪਣੀਆਂ ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ ਨੇ? ਉਹ ਕਿਹੜਾ ਵੀਰ ਹੈ? ਲੋਕ ਕਹਿੰਦੇ ਨੇ ਵੀਰਾ, ਵੀਰ, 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 ਵੀਰ। ਕੀ ਵੀਰ ਯਾਰ, ਕੀ ਵੀਰ? ਉਹ ਵੀਰ ਹੀ ਕਾਹਦਾ ਜਿਹਦੇ ਅੰਦਰ ਇੰਨਾ ਖੌਫ ਹੈ? ਕੀ ਗੱਲ, ਉਹ ਵੀਰ ਇੰਨੀ ਗੱਲ ਨਹੀਂ ਸੀ ਕਹਿ ਸਕਦਾ ਕਿ ਭਾਈ ਤੂੰ ਕੌਣ ਹੁੰਦੀ ਹੈ ਮੈਨੂੰ ਰੋਕਣ ਵਾਲੀ? ਇਹ ਮੇਰੀ ਭੈਣ ਦਾ ਰਿਸ਼ਤਾ ਹੈ, ਮੇਰੇ ਆਪਣਾ ਰਿਸ਼ਤਾ ਵਾ, ਮੈਂ ਵਰਤਾਂਗਾ, ਮੈਂ ਮਿਲਾਂਗਾ। ਪਰ ਮੈਂ ਕਹਿੰਦੀ ਕਿ ਮਜਬੂਰੀ ਇਨਸਾਨ ਜਿਹੜੀ ਹੈ ਨਾ, ਇੱਕ ਮਜਬੂਰੀ ਬੰਦੇ ਦਾ ਬਹੁਤ ਫਾਇਦੇ ਲੈ ਜਾਂਦੀ ਹੈ।
ਪਰ ਮੈਨੂੰ ਇਸ ਚੀਜ਼ ਦਾ ਅਫਸੋਸ ਵੀ ਨਹੀਂ ਕਿ ਮੈਨੂੰ ਮੇਰਾ ਭਾ ਨਹੀਂ ਮਿਲਿਆ ਜਾਂ ਮੈਨੂੰ ਉਹਨੇ ਇਸ ਤਰ੍ਹਾਂ ਕੰਟਰੈਕਟ ਕੀਤਾ ਜਾਂ ਮੰਮੀ ਨੇ ਮੇਰਾ ਮਾਣ ਇੱਜ਼ਤ ਕੀਤਾ, ਮੈਨੂੰ ਇਸ ਗੱਲਾਂ ਦਾ ਨਹੀਂ ਹੈ। ਪਰ ਹਾਂ, ਮੈਂ ਆਪਣੇ ਪੁੱਤਰ ਨੂੰ ਇੱਕੋ ਗੱਲ ਕਹਿੰਦੀ ਹੁੰਦੀ ਸੀ ਕਿ ਵਿਵੇਕ, ਜਦੋਂ ਵੀ ਤੁਹਾਨੂੰ ਮਾਮਾ ਮਾਮੀ ਮਿਲਣ ਨਾ, ਤੇ ਪੁੱਤਰ ਤੁਸੀਂ ਉਹਨਾਂ ਦੇ ਪੈਰੀਂ ਹੱਥ ਲਾਣਾ, ਕਿਉਂਕਿ ਉਹ ਤੁਹਾਡੇ ਤੋਂ ਬਹੁਤ ਵੱਡੇ ਨੇ, ਬਹੁਤ ਵੱਡੇ ਨੇ। ਅੱਜ ਇੱਕ 16 ਸਾਲ ਦਾ ਬੱਚਾ ਇੰਨਾ ਜਵਾਨ ਹੋ ਚੁੱਕਿਆ, ਤੁਸੀਂ ਦੇਖਿਆ ਹੋਇਆ ਰਾਮ ਜੀ ਦੀ ਕਿਰਪਾ ਆਸ਼ੀਰਵਾਦ ਨਾਲ, ਤੇ ਉਸ ਬੱਚੇ ਦੇ ਸਾਹਮਣੇ ਇੱਕ ਮਤਲਬ ਉਹਦੀ ਮਾਂ ਦੇ ਨਾਲ ਕੋਈ ਇੱਦਾਂ ਕੰਟਰੈਕਟ ਕਰ ਰਿਹਾ, ਤੇ ਦੱਸੋ ਕਿਹੜਾ ਪੁੱਤਰ ਅੱਜ ਦੇ ਟਾਈਮ 'ਤੇ ਬਰਦਾਸ਼ਤ ਕਰੇਗਾ? ਪਰ ਮੇਰੇ ਪੁੱਤਰ ਨੇ ਫੇਰ ਵੀ ਝੱਲਿਆ। ਕਿਉਂ ਝੱਲਿਆ? ਕਿਉਂਕਿ ਉਹਦੀ ਮੋਮ ਨੇ ਉਹਨੂੰ ਇੱਦਾਂ ਦੇ ਸੰਸਕਾਰ ਨਹੀਂ ਦਿੱਤੇ ਕਿ ਮਤਲਬ ਬੇਟਾ ਤੂੰ ਕਿਸੇ ਨੂੰ ਬੋਲ, ਤੂੰ ਕਿਸੇ ਨਾਲ ਗੱਲ ਕਰ ਇਸ ਤਰ੍ਹਾਂ ਦੀ ਨਹੀਂ। ਪਰ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਮੈਂ ਬੋਲਣਾ ਨਹੀਂ ਚਾਹੁੰਦੀ ਸੀ ਪਰਿਵਾਰ ਫੇਸਬੁੱਕ ਜੀ, ਪਰ ਅੱਜ ਮੇਰੇ ਅੰਦਰੋਂ ਇਹ ਨਿਕਲ ਰਹੀਆਂ ਨੇ। ਸ਼ਾਇਦ ਅੱਜ ਤੁਸੀਂ ਵੀ ਮੇਰੀ ਜਗ੍ਹਾ ਹੋਵੋ ਨਾ, ਤੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਕੰਟਰੈਕਟ ਕਰੇ, ਤੁਹਾਨੂੰ ਵੀ ਕੋਈ ਇਸ ਤਰ੍ਹਾਂ ਬੋਲੇ, ਮਤਲਬ ਤੁਹਾਨੂੰ ਵੀ ਮਤਲਬ ਖੜੀ ਖਲੋਤੀ ਸੁਣਾਈ ਜਾਵੇ, ਸੁਣਾਈ ਜਾਵੇ, ਸੁਣਾਈ ਜਾਵੇ, ਤੇ ਸ਼ਾਇਦ ਕਿਤੇ ਨਾ ਕਿਤੇ ਤੁਸੀਂ ਵੀ ਉਹ ਚੀਜ਼ਾਂ ਨੂੰ ਰਿੰਨੋਗੇ। ਦੇਖੋ ਜੀ, ਜਿਹਨੇ ਬੋਲਿਆ ਉਹ ਤਾਂ ਮਤਲਬ ਸ਼ਾਇਦ ਅਜੇ ਵੀ ਸੁੱਤਾ ਹੋਏਗਾ, ਕੋਈ ਟੈਨਸ਼ਨ ਦੀ ਉਹਨੂੰ ਕੋਈ ਲੋੜ ਨਹੀਂ ਗੀ, ਕਿਉਂਕਿ ਜਿਹਨੇ ਸਭ ਦੇ ਨੀਂਦਾਂ ਹਰਾਮ ਕਰ ਛੱਡੀਆਂ, ਉਹਦੀ ਨੀਂਦ ਪੂਰੀ ਹੋਣੀ ਚਾਹੀਦੀ ਹੈ। ਬਟ ਜਿਹੜੀ ਸਾਰੀ ਰਾਤ ਆਪਣੇ ਦਿਲ ਦੇ ਵਿੱਚ ਰਹਿ ਕੇ ਗੱਲ ਰਿੰਨ੍ਹਦੀ ਲਈ ਹੈ, ਆਪਣੇ ਆਪ ਨੂੰ ਰਿੰਨ੍ਹਦੀ ਲਈ ਹੈ, ਤੇ ਦੱਸੋ ਉਹਨੂੰ ਨੀਂਦ ਕਿੱਥੋਂ ਆਏਗੀ? ਉਹਨੂੰ ਨੀਂਦ ਕਿੱਥੋਂ ਆਏਗੀ? ਇਸ ਲਈ ਪਰਿਵਾਰ ਫੇਸਬੁੱਕ ਫੈਮਿਲੀ ਜੀ, ਮੈਂ ਤੁਹਾਨੂੰ ਦੱਸ ਦਵਾਂ ਕਿ ਨਾ ਤੇ ਮਾਂ ਮਾੜੀ ਹੁੰਦੀ ਹੈ, ਨਾ ਵੀਰ ਮਾੜੇ ਹੁੰਦੇ ਨੇ। ਕੁਛ ਘਰ ਦੀਆਂ ਇਹੋ ਜਿਹੀਆਂ ਵੀ ਭਰਜਾਈਆਂ ਆ ਜਾਂਦੀਆਂ ਨੇ ਕਿ ਜਿਹੜੇ ਕੁਛ ਰਿਸ਼ਤਿਆਂ ਨੂੰ ਜੋੜ ਦਿੰਦੀਆਂ ਨੇ ਤੇ ਕੁਛ ਜਿੰਦੇ ਜੀ ਤੋੜ ਦਿੰਦੀਆਂ ਨੇ। ਤੇ ਉਹਨਾਂ ਵਿੱਚੋਂ ਇੱਕ ਮੇਰਾ ਆਪਣਾ ਵੀ ਇਹੋ ਜਿਹਾ ਰਿਸ਼ਤਾ ਵਾ ਕਿ ਜਿਹੜਾ ਜਿੰਦੇ ਜੀ ਮੁਕਾ ਹੀ ਦਿੱਤਾ। ਜੋ ਗੱਲਾਂ ਮੇਰੇ ਮੰਮੀ ਭਾ ਨੂੰ ਕਰਨੀਆਂ ਚਾਹੀਦੀਆਂ ਨਾ, ਪਰ ਉਹ ਨਹੀਂ ਕਰਦੇ, ਉਹ ਗੱਲਾਂ ਉਹਨੇ ਮੈਨੂੰ ਸੁਣਾਈਆਂ। ਬਾਕੀ ਮੈਂ ਮੰਨਦੀ ਹਾਂ ਕਿ ਕੋਈ ਇਨਸਾਨ ਵਕਤਾਂ ਦਾ ਮਾਰਿਆ ਹੋਏਗਾ, ਕੀ ਪਤਾ ਕੀ ਉਹਦੇ ਦਿਮਾਗ 'ਚ ਹੋਏਗਾ, ਅੱਜ ਕੀ ਘਰ ਦੀ ਸਿਸਟਮ ਹੋਏਗਾ, ਮੈਨੂੰ ਤਾਂ ਨਹੀਂ ਨਾ ਪਤਾ। ਜਿਹੜਾ ਸ਼ਖਸ ਇੰਨੇ ਸਾਲਾਂ ਬਾਅਦ ਤੁਹਾਡੇ ਵੱਲ ਜਾ ਰਿਹਾ, ਉਹ ਤਾਂ ਇਹੀ ਕਹੇਗਾ ਕਿ ਚਲੋ ਮੈਂ ਆਪਣੇ ਵੀਰ ਨੂੰ ਮਿਲ ਕੇ ਆਵਾਂ, ਆਪਣੀ ਮਾਂ ਨੂੰ ਮਿਲ ਕੇ ਆਵਾਂ, ਕਿ ਮੇਰਾ ਮਨ ਕਰ ਰਿਹਾ। ਸ਼ਾਇਦ ਅੱਜ ਤੁਸੀਂ ਮੇਰੀ ਜਗ੍ਹਾ ਹੋ ਤਾਂ ਮੈਂ ਇਹ ਫੀਲਿੰਗ ਤੁਹਾਨੂੰ ਦੱਸ ਸਕਦੀ ਹਾਂ ਕਿ ਕੀ ਮੇਰੇ ਅੰਦਰ ਰਿੱਝ ਰਿਹਾ। ਤੇ ਜੋ ਮੈਂ ਸਟੇਟਸ ਲਾਈਨ ਪਾਈ ਹੈ ਨਾ, ਉਹ 100 ਟੂ 100 ਬਿਲਕੁਲ ਸਹੀ ਹੈ। ਮੇਰਾ ਖੁਦ ਦਾ ਘਰ ਵਾਲਾ, ਉਹਦੇ ਵੀ ਦੋ ਭਰਾ ਨੇ, ਉਹਦੀ ਵੀ ਮਾਂ ਹੈ, ਉਹਦੇ ਵੀ ਰਿਸ਼ਤੇ ਨੇ। ਮੈਂ ਕਦੀ ਵੀ ਨਹੀਂ ਚਾਹਿਆ, ਮਤਲਬ ਸਾਡਾ ਆਪਸ ਦੇ ਵਿੱਚ ਡਿਵੋਰਸ ਵੀ ਪੈ ਗਿਆ, 3 ਸਾਲ ਮੈਂ ਆਪਣੇ ਵੀਰ ਜੀ ਦੇ ਘਰ ਵੀ ਰਹੀ ਹਾਂ। ਮੈਂ ਕਦੀ ਵੀ ਨਹੀਂ ਚਾਹਿਆ ਕਿ ਮੈਂ ਆਪਣੇ ਘਰ ਵਾਲੇ ਨੂੰ ਇਹ ਕਹਾਂ ਕਿ ਤੂੰ ਮਾਂ ਨਾਲ ਨਹੀਂ ਵਰਤਣਾ, ਤੂੰ ਭਰਾਵਾਂ ਨਾਲ ਨਹੀਂ ਵਰਤਣਾ। ਉਹ ਅੱਜ ਵੀ ਕਿਤੇ ਨਾ ਕਿਤੇ ਮੈਨੂੰ ਪਿੱਛੇ ਪਾ ਕੇ, ਮੈਨੂੰ ਪਿੱਛੇ ਪਾ ਕੇ ਤੇ ਜਿਹੜੇ ਰਿਸ਼ਤੇ ਆ ਨਾ, ਉਹਨਾਂ ਨੂੰ ਇੰਪੋਰਟੈਂਸ ਦਿੰਦਾ। ਉਹਦਾ ਕਾਰਨ ਕੀ ਹੈ? ਕਿਉਂਕਿ ਉਹਨੂੰ ਪਤਾ ਹੈ ਕਿ ਘਰ ਦੀਆਂ ਗੱਲਾਂ ਤੇ ਜਿਹੜੀਆਂ ਵਾ ਹੁੰਦੀਆਂ ਰਹਿਣੀਆਂ ਵਾ, ਜਨਾਨੀਆਂ ਮਗਰ ਜੇ ਅੱਜ ਲੱਗ ਕੇ ਚੱਲੋ ਤੇ ਇਹ ਰਿਸ਼ਤੇ ਅੱਜ ਵੀ ਟੁੱਟਦੇ ਨੇ ਤੇ ਕੱਲ੍ਹ ਵੀ ਟੁੱਟ ਜਾਣੇ ਨੇ। ਤੇ ਇਸ ਲਈ ਉਹਨਾਂ ਨੇ ਕਦੀ ਜ਼ਰੂਰੀ ਨਹੀਂ ਸਮਝਿਆ ਤੇ ਕਦੀ ਮੈਂ ਨਹੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੰਮੀ ਨਾਲ ਨਹੀਂ ਵਰਤਣਾ, ਭਾ ਨਾਲ ਨਹੀਂ ਵਰਤਣਾ ਜਾਂ ਮਤਲਬ ਆਪਣੇ ਵੀਰਾਂ ਨਾਲ ਨਹੀਂ ਵਰਤਣਾ, ਨਹੀਂ ਕਿਹਾ। ਕਿਉਂਕਿ ਮੈਂ ਕੌਣ ਹੁੰਦੀ ਹਾਂ?
ਮੈਂ ਕਿਸੇ ਦੇ ਘਰੋਂ ਚੱਲ ਕੇ ਇੱਥੇ ਨੂੰਹ ਬਣ ਕੇ ਆਈ ਹਾਂ, ਤੇ ਜੇ ਅੱਜ ਨੂੰਹ ਹੋ ਕੇ ਮੈਂ ਇਸ ਤਰ੍ਹਾਂ ਦਾ ਅਟਰੈਕਟ ਕਰਾਂਗੀ ਜਾਂ ਕਿਸੇ ਨੂੰ ਬੋਲਾਂਗੀ, ਤੇ ਸ਼ਾਇਦ ਮੈਨੂੰ ਲੱਗਦਾ ਕਿ ਜਿੱਥੇ ਮੋਹ, ਪਿਆਰ, ਇੱਜ਼ਤ ਮਿਲਣੀ ਹੈ, ਸ਼ਾਇਦ ਉਹ ਵੀ ਨਹੀਂ ਮਿਲਣੀ। ਬਾਕੀ ਇਹ ਮੇਰੀ ਵੀਡੀਓਜ਼ ਦੇਖਣ ਤੋਂ ਬਾਅਦ ਮੈਨੂੰ ਪਤਾ ਕੁਝ ਬੈਡ ਕਮੈਂਟਸ ਵੀ ਆਉਣਗੇ, ਕੁਝ ਰਾਈਟ ਕਮੈਂਟਸ ਵੀ ਆਉਣਗੇ। ਤੇ ਜੇ ਬੈਡ ਕਮੈਂਟਸ ਆਉਣਗੇ ਤੇ ਬੈਡ ਕਮੈਂਟਸ ਵੀ ਸ਼ਾਇਦ ਕਿਤੇ ਨਾ ਕਿਤੇ ਸੋਚ ਸਮਝ ਕੇ ਮੇਰਾ ਕੋਈ ਆਪਣਾ ਹੀ ਦੇਗਾ, ਕਿਉਂਕਿ ਬਾਹਰ ਦਾ ਤਾਂ ਨਹੀਂ ਦੇਗਾ। ਜਿੰਨਾ ਪਿਆਰ ਸਪੋਰਟ ਮੈਨੂੰ ਫੇਸਬੁੱਕ ਫੈਮਿਲੀ ਵੱਲੋਂ ਮਿਲਿਆ, ਤੇ ਮੈਂ ਸੱਚ ਦੱਸਦੀ ਹਾਂ, ਤੁਸੀਂ ਕਦੀ ਲਾਈਵ Monika Dhawan ਨੂੰ ਮਿਲ ਕੇ ਦੇਖਣਾ, ਮੇਰਾ ਨੇਚਰ ਜਿਸ ਤਰ੍ਹਾਂ ਦਾ ਅੱਜ ਦੀ ਵੀਡੀਓ ਵਿੱਚ ਹੈ ਨਾ, ਜਾਂ ਜਿਸ ਤਰ੍ਹਾਂ ਦਾ ਮੇਰਾ ਗਈਆਂ ਵੀਡੀਓਜ਼ 'ਚ ਆ, ਉਸ ਤਰ੍ਹਾਂ ਹੀ ਮੇਰਾ ਨੇਚਰ ਆ। ਮੇਰਾ ਨੇਚਰ ਕਦੀ ਨਹੀਂ ਬਦਲ ਸਕਦਾ, ਚਾਹੇ ਫਿਰ ਆਸਮਾਨ, ਤਾਰੇ, ਚੰਦਰਮਾ, ਸਾਰੇ ਚੀਜ਼ਾਂ ਪਵਿੱਤਰੀ ਇੱਕ ਸਾਈਡ ਵੀ ਚਾਹੇ ਹੈ, ਪਰ ਮੈਂ ਜਿੱਥੇ ਆ ਉੱਥੇ ਹੀ ਆ। ਕਿਉਂਕਿ ਰਾਮ ਜੀ ਦਾ ਦਿੱਤਾ ਘਰ ਵਿੱਚ ਸਭ ਕੁਝ ਹੋ ਕੇ, ਪੈਸਾ ਹੋ ਕੇ, ਜੇ ਅਸੀਂ ਹੰਕਾਰ ਹੀ ਕਰਨਾ ਤੇ ਯਾਦ ਰੱਖਣਾ, ਜਦੋਂ ਹੰਕਾਰ ਟੁੱਟਦਾ ਹੈ ਨਾ, ਤੇ ਉਦੋਂ ਆਵਾਜ਼ ਨਹੀਂ ਆਉਂਦੀ ਹੰਕਾਰ ਟੁੱਟਣ ਦੀ। ਤੇ ਇਸ ਲਈ ਪਰਿਵਾਰ ਫੇਸਬੁੱਕ ਜੀ, ਮੇਰੇ ਦਿਲ ਤੇ ਬਹੁਤ ਲੱਗੀ ਹੈ, ਬਹੁਤ ਲੱਗੀ ਹੈ, ਕਿਉਂਕਿ ਮੇਰੀਆਂ ਖੁਦ ਦੀਆਂ ਆਪਣੀਆਂ ਭੈਣਾਂ ਵਾ, ਉਹਨਾਂ ਨੇ ਮੈਨੂੰ ਬੜੀ ਵਾਰ ਕਿਹਾ ਸੀ, "ਮੋਨਿਕਾ ਤੁਸੀਂ ਰਹਿਣ ਦਿਓ, ਮੋਨਿਕਾ ਤੁਸੀਂ ਰਹਿਣ ਦਿਓ, ਉਹਨਾਂ ਨੇ ਨਹੀਂ ਸੈਟਿੰਗਸ ਹੋਣੀ, ਉਹਨਾਂ ਦੀ ਨਹੀਂ।" ਬਟ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਨਹੀਂ ਭੈਣ ਜੀ ਹੁਣੀ ਜੋ ਕਹਿੰਦੇ ਨੇ ਠੀਕ ਹੈ, ਪਰ ਆਪਣੇ ਵੱਲੋਂ ਇੱਕ 100 ਟੂ 100 ਮੈਂ ਆਪਣਾ ਰਿਸਪੌਂਸ ਦਿੱਤਾ। ਦੇਖੋ ਜੀ, ਹਰ ਕੋਈ ਕਹਿੰਦਾ ਹੈ ਅੱਜ ਦੇ ਟਾਈਮ ਤੇ ਜੇ ਕੋਈ ਟੁੱਟੇ ਰਿਸ਼ਤੇ ਜੁੜਦੇ ਆ ਤਾਂ ਉਹਨੂੰ ਜੋੜੋ, ਜੇ ਟੁੱਟੇ ਰਿਸ਼ਤੇ ਜੁੜਦੇ ਤਾਂ ਉਹਨੂੰ ਜੋੜੋ। ਮੈਂ ਵੀ ਕੋਸ਼ਿਸ਼ ਕੀਤੀ ਕਿ ਮੈਂ ਰਿਸ਼ਤੇ ਨੂੰ ਜੋੜਾਂ। ਤੇ ਪਰ ਹੁਣ ਮੈਨੂੰ ਲੱਗਦਾ ਕਿ ਮੈਂ ਜੋ ਗੱਲਾਂ ਤੁਹਾਡੇ ਨਾਲ ਕਲੀਅਰ ਕਰਤੀਆਂ ਨਾ, ਆਉਣ ਵਾਲੇ ਟਾਈਮ, ਆਉਣ ਵਾਲੀਆਂ ਸਦੀਆਂ, ਆਉਣ ਵਾਲੇ ਵਕਤ, ਆਉਣ ਵਾਲਾ ਜੋ ਵੀ ਹੈ, ਫਿਰ ਵੀ ਮੈਂ ਆਪਣੇ ਇੱਕੋ ਪੁੱਤਰ ਨੂੰ ਇਹੀ ਗੱਲ ਕਹੀ ਕਿ ਬੇਟਾ, ਜਿਹੜਾ ਸਾਨੂੰ ਵੇਖ ਕੇ ਖੁਸ਼ ਨਹੀਂ ਨਾ ਹੈਗਾ, ਤੇ ਸ਼ਾਇਦ ਉਹਦੇ ਰਸਤੇ 'ਚ ਆਉਣਾ ਹੀ ਜ਼ਰੂਰੀ ਨਹੀਂ ਸਮਝਾਂਗੇ। ਕਿਉਂਕਿ ਸ਼ਾਇਦ ਕਿਤੇ ਨਾ ਕਿਤੇ ਉਹ ਇਨਸਾਨ ਨੂੰ ਲੱਗਦਾ ਕਿ ਜੇ ਮਤਲਬ ਮੇਰੇ ਵਰਤਿਆਂ ਜਾਂ ਮੇਰੇ ਮਿਲਿਆਂ ਜਾਂ ਮੇਰੇ ਮਤਲਬ ਹੋਣ ਦੇ ਨਾਲ ਇਹ ਚੀਜ਼ਾਂ ਮਤਲਬ ਬੈਡ ਹੋ ਸਕਦੀਆਂ, ਤੇ ਅਸੀਂ ਉਸ ਰਸਤੇ 'ਚ ਹੀ ਨਹੀਂ ਆਵਾਂਗੇ। ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਇਹ ਘਰ ਘਰ ਦੀਆਂ ਕਹਾਣੀਆਂ ਨੇ, ਮੈਂ ਜ਼ਰੂਰੀ ਨਹੀਂ ਸਮਝੀ ਮੈਂ ਕਹਾਣੀ ਤੁਹਾਨੂੰ ਸੁਣਾਵਾਂ, ਪਰ ਮੈਂ ਕੀ ਕਰਾਂ, ਸ਼ਾਇਦ ਮੈਂ ਕੀ ਕਰਾਂ, ਮੈਂ ਜੋ ਸਟੇਟਸ ਲਾਈਨ ਜਦੋਂ ਮੇਰੇ ਨਾਲ ਇਹ ਵਾਪਰੀਆਂ ਗੱਲਾਂ, ਤੇ ਮੈਂ ਮਤਲਬ ਆਪਣੇ ਗੁਰੂ ਮਾਲਕ ਨੂੰ ਵੀ ਇਹੀ ਗੱਲ ਆਪਣੇ ਦਿਲੋਂ ਕਹੀ ਹੈ, ਤੇ ਉਹ ਸਟੇਟਸ ਜਿਹੜਾ ਮੈਂ ਆਪਣੇ ਦਿਲੋਂ ਪਾਇਆ ਹੈ। ਸ਼ਾਇਦ ਮੇਰੀ ਅੱਜ ਅੱਖਾਂ ਨਮ ਹੈ, ਅੱਖਾਂ 'ਚੋਂ ਹੰਝੂ ਨਹੀਂ, ਪਰ ਆਹ ਚੀਜ਼ ਰੋ ਰਹੀ ਹੈ, ਇਹ ਚੀਜ਼ ਰੋ ਰਹੀ ਹੈ। ਇਸ ਲਈ ਫੈਸਲਾ ਕਰਨ ਵਾਲੇ ਸਿਰਫ ਇੱਕ ਮਾਪੇ ਹੁੰਦੇ ਨੇ ਜਾਂ ਵੀਰ ਹੁੰਦਾ। ਤੇ ਜਦੋਂ ਘਰ ਦੀਆਂ ਮੁਖਤਾਰਾਂ ਫੈਸਲੇ ਕਰਨਾ ਸ਼ੁਰੂ ਹੋ ਜਾਂਦੀਆਂ ਨਾ, ਤੇ ਜਿੱਥੇ ਮੈਨੂੰ ਛੱਡਿਆ, ਜਿਹੜੀਆਂ ਮਤਲਬ ਖੁਦ ਦੀਆਂ ਮੇਰੀਆਂ ਤਿੰਨ ਭੈਣਾਂ, ਉਹਨਾਂ ਨੂੰ ਵੀ ਛੱਡਣ ਲੱਗਿਆ ਸਮਾਂ ਨਹੀਂ ਲੱਗਣਾ। ਕਿਉਂਕਿ ਜੋ ਵੀਰ ਮਜਬੂਰ ਹੋ ਚੁੱਕਿਆ ਇੱਕ ਭੈਣ ਨੂੰ ਛੱਡਣ ਲਈ, ਤੇ ਤਿੰਨ ਭੈਣਾਂ ਵੀ ਉਹਦੇ ਲਈ ਉਹੋ ਜਿਹੀਆਂ ਤੇ ਇੱਕ ਭੈਣ ਵੀ ਉਹਦੇ ਲਈ ਉਹੋ ਜਿਹੀ।
ਬਾਕੀ ਮੇਰੇ ਮੋਮ ਵੀ ਮਤਲਬ ਸਹਿਮੇ ਸਹਿਮੇ, ਡਰੇ ਡਰੇ, ਇੱਕ ਫੌਜੀ ਦੀ ਫੌਜਣ ਹੋ ਕੇ ਇਵੇਂ ਉਹ ਕਿਵੇਂ ਡਰ ਸਕਦੇ ਨੇ? ਕੀ ਪਤਾ ਕਿਹੋ ਜਿਹੀਆਂ ਕੁਆਲਿਟੀਜ਼ ਉਹਨਾਂ ਦੀਆਂ ਨਿਕਲ ਕੇ ਬਾਹਰ ਆਉਂਦੀਆਂ, ਕਿਹੋ ਜਿਹੀ ਉਹਨਾਂ ਦੇ ਬਿਊਟੀਜ਼ ਨਿਕਲ ਕੇ ਬਾਹਰ ਆਉਂਦੀਆਂ, ਜਿਹੜਾ ਕਿ ਇੰਨਾ ਉਹਨਾਂ ਦੇ ਅੰਦਰ ਡਰ ਪੈਦਾ ਹੋ ਚੁੱਕਿਆ। ਹੋ ਸਤਿਗੁਰੂ ਮੇਰੇ ਮਾਲਿਕ ਸਾਹਿਬ ਜੀ, ਮੈਂ ਇੱਥੇ ਕਿਸੇ ਨੂੰ ਬੁਰਾ ਨਹੀਂ ਕਿਹਾ, ਮੈਂ ਇੱਥੇ ਕਿਸੇ ਨੂੰ ਗਲਤ ਨਹੀਂ ਕਿਹਾ, ਪਰ ਮੈਂ ਆਪਣੇ ਦਿਲ ਦੀਆਂ ਗੱਲਾਂ ਮੈਂ ਜ਼ਰੂਰ ਕਲੀਅਰ ਕਰ ਦਿੱਤੀਆਂ, ਕਿਉਂਕਿ ਮੇਰੇ ਅੰਦਰ ਰੱਖਾਂਗੀ ਨਾ ਤੇ ਮੈਨੂੰ ਲੱਗਦਾ ਮੈਨੂੰ ਬਿਮਾਰੀ ਲੱਗ ਜਾਣੀ, ਮੈਂ ਬਿਮਾਰ ਹੋ ਜਾਣਾ। ਜੇ ਮੈਂ ਬਿਮਾਰ ਹੋ ਗਈ ਤੇ ਫਿਰ ਮੇਰੇ ਬੱਚੇ ਕੌਣ ਸੰਭਾਲੇਗਾ, ਮੇਰਾ ਘਰ ਕੌਣ ਸੰਭਾਲੇਗਾ, ਕੌਣ ਸੰਭਾਲੇਗਾ? ਕਿਉਂਕਿ ਮੇਰੇ ਕੋਲ ਤਾਂ ਮੇਰੇ ਘਰ ਵਿੱਚ ਇਸ ਟਾਈਮ ਵੱਡਾ ਵੀ ਨਹੀਂ ਕੋਈ ਹੈਗਾ। ਜੇ ਮੇਰੇ ਘਰ 'ਚ ਕੋਈ ਵੱਡਾ ਹੋਵੇ ਤਾਂ ਸ਼ਾਇਦ ਮੈਨੂੰ ਆਸ ਹੋਵੇ ਕਿ ਘਰ ਔਰ ਬੱਚੇ ਉਹਨੇ ਸਾਂਭ ਲੈਣੇ ਆ। ਤੇ ਜੇ ਮੈਂ ਆਪਣੇ ਅੰਦਰ ਪਾ ਪਾ ਕੇ ਆਪਣੇ ਜ਼ਖਮ ਕਰ ਲਿੱਤੇ ਤੇ ਮੇਰੇ ਲਈ ਬਹੁਤ ਵੱਡੀ ਦਿੱਕਤ ਹੋ ਜਾਣੀ ਆ। ਤੇ ਇਸ ਲਈ ਇਸ ਚੀਜ਼ ਦੀ ਮੈਨੂੰ ਕੋਈ ਵੀ ਪਰਵਾਹ ਨਹੀਂ ਕਿ ਮੇਰੀ ਮਤਲਬ ਜੋ ਚੱਲ ਰਹੀ ਵੀਡੀਓਸ ਹੈ ਉਹ ਸੱਚਾਈ ਹੈ। ਤੇ ਜੇ ਮੈਨੂੰ ਕੋਈ ਗਲਤ ਕਮੈਂਟਸ ਲਿਖਦਾ, ਉਹਦੇ ਲਈ ਵੀ ਧੰਨਵਾਦ, ਜੇ ਨਹੀਂ ਲਿਖਦਾ ਤੇ ਉਹਦੇ ਲਈ ਵੀ ਧੰਨਵਾਦ। ਬਟ ਮੈਂ ਜੋ ਵੀ ਸੀ ਤੁਹਾਨੂੰ ਕਲੀਅਰ ਕਰ ਦਿੱਤਾ। ਮੈਨੂੰ ਨਹੀਂ ਪਤਾ ਅੱਗੇ ਲਈ ਮੇਰੇ ਲਈ ਕੀ ਫਿਊਚਰ ਆ ਤੇ ਕੀ ਨਹੀਂ। ਸੋ ਬਾਕੀ ਪਰਿਵਾਰ ਫੇਸਬੁੱਕ ਜੀ, ਤੁਹਾਡਾ ਧੰਨਵਾਦ ਆਪਣੀ Monika Dhawan ਨੂੰ ਸਮਾਂ ਦੇਣ ਲਈ। ਵੀਡੀਓਜ਼ ਬਹੁਤ ਜ਼ਿਆਦਾ ਵੱਡੀ ਹੋ ਗਈ ਹੋਵੇ ਤਾਂ ਉਹਦੇ ਲਈ ਸ਼ਮਾ ਮੈਂ ਮੰਗਦੀ ਹਾਂ, ਪਰ ਮੇਰੀ ਦਿਲ ਦੀ ਗੱਲ ਹੈ, ਇਹ ਸੁਣਨਾ ਜ਼ਰੂਰ, ਚਾਹੇ ਸਮਾਂ ਨਿਕਾਲ ਕੇ ਸੁਣਨਾ। ਧੰਨਵਾਦ।